ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਪਾਂ ਇਸ ਵਕਤ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਵਾਤੇ ਬੈਠੇ ਨੂੰ 36 ਦਿਨ ਹੋ ਗਏ ਆ ਥੋੜੇ ਸਮੇਂ ਦੇ ਵਿੱਚ ਜਿਹੜਾ ਆਪਣਾ 2024 ਐ ਇਹਨੂੰ ਪੂਰੇ ਭਾਰ ਦੇ ਲੋਕ ਆਲਵੇ ਦਾ ਕਹਿਣਗੇ ਤੇ 2025 ਜਿਹੜਾ 25 ਐ ਉਹ ਪੈਰ ਧਰੂਗਾ ਪਰ ਕਿਸਾਨਾਂ ਲਈ ਮਜ਼ਦੂਰਾਂ ਲਈ ਮਲਾਜਮਾਂ ਲਈ 2024 ਦੇ ਵਿੱਚ ਕੇਂਦਰ ਸਰਕਾਰ ਨੇ ਕੀ ਕੁਛ ਕੀਤਾ ਸਰਕਾਰਾਂ ਦਾ ਫਰਜ਼ ਹੁੰਦਾ ਕੁਝ ਆਪਦੀ ਪਰਜਾ ਨੂੰ ਦੇਣਾ ਦਿੱਤਾ ਕੀ ਐ 2024 ਦੇ ਵਿੱਚ ਆਪਾਂ ਨੂੰ ਅੱਜ ਸਾਨੂੰ ਗੋਲੀਆਂ ਆਥਰੂਗਾ ਇਸ ਦੇ ਗੋਲੇ ਤੇ ਸਾਡੇ ਜਿਹੜੇ 36 ਕਿਸਾਨ ਸ਼ਹੀਦ ਹੋਏ ਨੇ ਸਾਡੇ 435 ਕਿਸਾਨ ਜ਼ਖਮੀ ਹੋਏ ਨੇ ਚਾਰ ਨੌਜਵਾਨਾਂ ਦੀ ਨਿਗਾ ਚਲੀ ਗਈ ਅਨੇਕਾਂ ਸਾਡੇ ਉਥੇ ਟ੍ਰੈਕਟ ਭੰਨੇ ਗਏ ਆ 2024 ਦੀ ਤਸਵੀਰ ਅੱਜ ਸਾਰਿਆਂ ਦੇ ਸਾਹਮਣੇ ਆ ਤੇ 2024 ਦੇ ਵਿੱਚ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆ ਮੰਗਾਂ ਨੂੰ ਲਾਗੂ ਕਰਵਾਉਣ ਲਈ ਮਰਵਾਤੇ ਬੈਠੇ ਨੇ ਹੁਣ ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਕਾਬਜ ਨੇ ਲੋਕ ਪਮਾ ਉਹ ਪ੍ਰਧਾਨ ਮੰਤਰੀ ਹੋਵੇ ਪਮਾ ਸਟੇਟ ਦਾ ਮੁੱਖ ਮੰਤਰੀ ਹੋਵੇ ਉਹ ਬੜੇ ਚਾਹ ਦੇ ਨਾਲ 2025 ਨੂੰ ਮਨਾ ਰਹੇ ਹੋਣਗੇ ਪਰ ਕਿਸਾਨਾਂ ਦੀ ਖੁਸ਼ੀ ਕਿਸ ਗੱਲ ਤੇ ਹੈ ਕਿ ਸਰਕਾਰ ਤਣ ਕੇ ਮੰਤਰੀ ਮੰਡਲ ਦੀ ਬੈਠਕ ਬੁਲਾਵੇ ਜਿਹੜੀਆਂ ਸਾਡੇ ਕਿਸਾਨਾਂ ਦੀ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਨੋਟੀਫਿਕੇਸ਼ਨ ਜਾਰੀ ਕਰੇ ਸੁਆਮੀ ਨਾ ਸੰਧੀ ਰਿਪੋਰਟ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ ਇਹਨੂੰ 70% ਲਾਗੂ ਕਰਤਾ ਜੇ 70 ਉਹਨਾਂ ਦੇ ਕਹਿਣ ਮੁਤਾਬਕ ਕਰਤਾ ਤਾਂ ਫਿਰ 30% ਲਈ ਕਿਉਂ ਪੂਰੇ ਭਾਰਤ ਸੁਆਮੀ ਨਰਸਨ ਦੀ ਰਿਪੋਰਟ ਦੀ ਚਰਚਾ ਕਰਾ ਰਹੇ ਹੋ ਫਿਰ ਇਹਨੂੰ ਲਾਗੂ ਕਰੋ ਤਾਂ ਸਮੁੱਚੇ ਜਿਹੜੀ ਕਰਜ਼ੇ ਦੀ ਗੱਲ ਹੈ ਕਿਸਾਨਾਂ ਮਜ਼ਦੂਰਾਂ ਤੇ ਕਿ ਜਿਹੜੇ ਜਾਲ ਦੇ ਵਿੱਚ ਫਸ ਕੇ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਕੁਰਕੀਆਂ ਆ ਰਹੀਆਂ ਨੇ ਸਾਡੇ ਘਰਾਂ ਦੀਆਂ ਲਲਾਮੀਆਂ ਹੋ ਰਹੀਆਂ ਨੇ ਤਾਂ ਫਿਰ ਕਿਉਂ ਨਹੀਂ ਜਿਹੜਾ ਉਸ ਕਰਜ਼ੇ ਤੋਂ ਜਾਲ ਛਡਾਉਣ ਲਈ ਸਰਕਾਰ ਫੌਰੀ ਇਹਨਾਂ ਨੂੰ ਮੁਕਤ ਕਰੇ ਤਾਂ ਨਾਲ ਜਿਹੜੇ ਆਪਾਂ ਕਹਿ ਰਹੇ ਆ ਭਾਰਤ ਸਰਕਾਰ ਗੇਟ ਤੋਂ ਬਾਹਰ ਆਵੇ ਗੇਟ ਦਾ ਮਤਲਬ ਜਿਹੜੀ ਸਾਡੀ ਸਰਕਾਰ ਨੇ ਬਾਹਰ ਲੀਆਂ ਅਮਰੀਕਾ ਤੋਂ ਰੂਸ ਤੋਂ ਜਿਹੜੇ ਕਰਜ਼ਾ ਚੱਕਿਆ ਉਹਨਾਂ ਦੀਆਂ ਸ਼ਰਤਾਂ ਦੇ ਤਹਿਤ ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ ਕੁਚਲਿਆ ਜਾ ਰਿਹਾ ਤਾਂ ਪ੍ਰਭੂ ਆ 2024 ਦੇ ਵਿੱਚ ਆਪਾਂ ਸਾਰਾ ਕੁਝ ਦੇਖਿਆ ਪਰ ਇਸ ਜਗ੍ਹਾ ਦੇ ਵਿੱਚ ਆਪਾਂ ਉਹ ਪੰਡਾਲ ਦੇ ਵਿੱਚ ਖੜੇ ਆ ਤਾਂ ਸਾਨੂੰ ਤਾਂ ਕੋਈ ਕਿਰਨ ਫੇਰ ਦੇਖ ਸਕਦੀ ਹੈ ਕਿ ਤੜਕੇ ਮੰਤਰੀ ਮੰਡਲ ਕੇਂਦਰ ਦਾ ਬੈਠਕ ਬੁਲਾਵੇ ਬੈਠਕ ਬੁਲਾ ਕੇ ਜਿਹੜੀਆਂ ਮੰਗਾਂ ਦੀ ਖਾਤਰ ਸਰਜਾਂ ਜਗਜੀਤ ਸਿੰਘ ਢੱਲੇਵਾਲ ਮਰ ਮਰ ਤੇ ਬੈਠੇ ਨੇ ਤਾਂ ਉਹ ਮੰਗਾਂ ਕਿਸਾਨਾਂ ਦੀ ਝੋਲੀ 'ਚ ਪੈਣ ਕਿਸਾਨਾਂ ਨੂੰ ਕੋਈ ਨਵੀਂ ਕਿਰਨ ਦਿਸੇ ਕਿ 2025 ਦੇ ਵਿੱਚ ਜਿਹੜਾ ਸਾਡਾ ਦਿਨ ਚੜਿਆ ਸਾਡੀਆਂ ਆਸਾ ਮੁਤਾਬਕ ਆ ਜਿਹੜੀਆਂ ਮੰਗਾਂ ਲਾਗੂ ਹੋਈਆਂ ਨੇ ਫੇਰ ਹੀ 2025 ਕਿਸਾਨਾਂ ਲਈ ਚੰਗਾ ਦਿਨ ਹੋਊਗਾ ਨਹੀਂ ਤਾਂ ਅਸੀਂ ਰੋਜ਼ ਦੀ ਤਰ੍ਹਾਂ ਜਿਵੇਂ ਐਸ ਵਕਤ ਤਾਂ ਮੇਰੇ ਨਾਲ ਸਾਰੇ ਸਾਡੇ ਫੌਜੀ ਭਾਈਚਾਰੇ ਇਹ ਜਿਲੇ ਮੁਤਾਬਕ ਐਸ ਮੋਰਚੇ ਦੇ ਵਿੱਚ ਡਿਊਟੀਆਂ ਲਾ ਰਹੇ ਨੇ ਰੋਜ਼ ਨਵੀਆਂ ਨਵੀਆਂ ਹਵਾਵਾਂ ਆਉਂਦੀਆਂ ਨੇ ਕੋਈ ਕਹਿੰਦਾ ਜੀ ਅੱਜ ਹਸਪਤਾਲ ਖਾਲੀ ਕਰਵਾਤੇ ਕੋਈ ਕਹਿੰਦਾ ਜੀ 5000 ਸਮਾਣੇ ਪੁਲਿਸ ਖੜੀ ਐ ਕੋਈ ਕਹਿੰਦਾ ਆਪਣੇ ਮੋਰਚੇ ਦੇ ਆਸੇ ਪਾਸੇ ਫੌਜੀ ਆ ਗਏ ਇਹੋ ਜਿਹੀਆਂ ਜਿਹੜੀਆਂ ਰੋਜ਼ ਹਰਕਤਾਂ ਹੁੰਦੀਆਂ ਨੇ ਪਤਾ ਨਹੀਂ ਸਰਕਾਰ ਜੋ ਕੇ ਦੇਖਦੀ ਐ ਤੇ ਪਰ ਅਸੀਂ ਉਸ ਤਿਆਰੀ ਦੇ ਵਿੱਚ ਇਸ ਵਕਤ 2024 ਥੋੜੇ ਸਮੇਂ ਲਈ ਅਲਵੇ ਦਾ ਕਹਿਣ ਵਾਲੇ ਨੇ ਲੋਕ ਤੇ 2025 ਦੇ ਵਿੱਚ ਪੈਰ ਧਰਨ ਵਾਲੇ ਨੇ ਪਰ ਸਾਡੇ ਲਈ ਤਾਂ ਉਹੀ ਛੋਟੀਆਂ ਉਹੀ ਰਾਤਾਂ ਉਹੀ ਸਭ ਕੁਝ ਬੈਠੇ ਆ ਅਸੀਂ ਤਾਂ ਇਸ ਦੀਕ ਤੇ ਬੈਠੇ ਆ ਕਿ ਕਦੋਂ ਸਰਕਾਰ ਮੰਗਾ ਲਾਗੂ ਕਰੇ ਤੇ ਸਰਕਾਰ ਸਾਡੀ ਇਸ ਦੀਕ ਤੇ ਬੈਠੇ ਨੇ ਕਿਦੋਂ ਸਾਨੂੰ ਕਮਜ਼ੋਰੀ ਹੋਵੇ ਅਸੀਂ ਇਹਨਾਂ ਨੂੰ ਕੁੱਟ ਕੇ ਇਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਗੇ ਉਸ ਮੰਗਾਂ ਦੀ ਖਾਤਰ ਜਿਹੜੇ ਆਪਾਂ ਬੈਠੇ ਆ ਤੇ ਖਾਸ ਕਰਕੇ ਅਸੀਂ ਰੋਜ਼ ਸਾਡੇ ਲੋਕਾਂ ਨੂੰ ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਅੰਦ ਵਿੱਚ ਸਾਹ ਦਿੱਤਾ ਐਵੇਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ 4 ਜਨਵਰੀ ਨੂੰ 4 ਜਨਵਰੀ ਨੂੰ ਇਸੇ ਜਗ੍ਹਾ ਤੇ ਖਨੌਰੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ ਚੋਅ ਕਰਾਂਗੇ ਕਿ ਹਰੇਕ ਦੀ ਇੱਛਾ ਹਰੇਕ ਦੀ ਇੱਛਾ ਦੇ ਮੁਤਾਬਕ ਅਸੀਂ ਰੋਜ਼ ਕਿਸੇ ਨੂੰ ਮਲਾ ਰਹੇ ਆ ਦੋ ਨੂੰ ਚਾਰ ਨੂੰ ਕਿ ਅਸੀਂ ਡੱਲੇਵਾਲ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ ਅਸੀਂ ਕੋਈ ਗੱਲ ਵੀ ਕਰਨੀ ਐ ਪਰ ਉਹ ਸਥਿਤੀ ਦੇ ਵਿੱਚ ਜੋ ਡੱਲੇਵਾਲ ਸਾਹਿਬ ਨੇ ਇਹ ਗੱਲਾਂ ਦਾ ਜਵਾਬ ਦਿੱਤਾ ਬਈ ਜਿਹੜੇ ਲੋਕਾਂ ਲਈ ਮੈਂ ਮਰ ਰਹੇ ਹਾਂ ਜਿਹੜੇ ਲੋਕਾਂ ਲਈ ਮੈਂ ਲੜ ਰਹੇ ਹਾਂ ਉਹ ਲੋਕਾਂ ਨੂੰ ਤੁਸੀਂ ਇੱਕ ਦਿਨ ਸੱਦੋ ਤੇ ਉਹ ਦਿਨ ਅਸੀਂ ਫੋਰਮ ਨੇ ਮੀਟਿੰਗ ਬੁਲਾ ਕੇ 4 ਜਨਵਰੀ ਤੈਅ ਕੀਤੀ ਐ 4 ਜਨਵਰੀ ਨੂੰ ਕਨੌਰੀ ਦੇ ਵਿੱਚ ਪੀਰੇ ਸਾਰੇ ਪੰਜਾਬੀਆਂ ਨੂੰ ਹਰਿਆਣੇ ਵਾਲੇ ਲੋਕਾਂ ਨੂੰ ਸਾਡੇ ਰਾਜਸਥਾਨ ਦੇ ਉੱਤਰ ਪ੍ਰਦੇਸ਼ ਚਾਰ ਸਟੇਟਾਂ ਦੇ ਵਿੱਚ ਆ ਜਿਹੜਾ ਖਨੌਰੀ ਨਾਕਾ ਖੁੰਝਾ ਲੱਗਦੀ ਹੈ ਜਿਵੇਂ ਆਪਾਂ ਕਹਿੰਦੇ ਨਾਲ ਸਾਡੇ ਤਿੰਨ ਜੂ ਪਿੰਡਾਂ ਦੀ ਜੂ ਲੱਗਦੀ ਹੈ ਤਾਂ ਅਸੀਂ ਉੱਥੇ ਬੈਠੇ ਨੇੜੇ ਆ ਉਹਨਾਂ ਨੂੰ ਪੀਰੇ ਚਾਰ ਸਟੇਟਾਂ ਦੇ ਕਿ ਅਸੀਂ ਹਜ਼ਾਰਾਂ ਦੀ ਗਿਣਤੀ ਚ ਬੱਸਾਂ ਟਰੱਕਾਂ ਦਾ ਭਰ ਕੇ ਖਨੌਰੀ ਲੈ ਕੇ ਗਏ ਤੇ ਜਿਹੜੀ ਇੱਛਾ ਢੱਲੇ ਵਾਲ ਸਾਹਿਬ ਦੀ ਕਿ ਮੈਂ ਪੂਰੇ ਜਿਹੜੇ ਲੋਕਾਂ ਲਈ ਮਰ ਰਿਹਾ ਲੜ ਰਿਹਾ ਤਾਂ ਮੇਰੇ ਲੋਕ ਇੱਥੇ ਆਉਣ ਖਨੌਰੀ ਤੇ ਮੈਂ ਜਰੂਰ ਜੋ 1 2 ਮਿੰਟ ਉਹਨਾਂ ਦੇ ਦਰਸ਼ਨ ਵੀ ਕਰੂੰਗਾ ਤੇ ਜਿਹੜੀ ਮੇਰੀ ਦਿਲ ਦੀ ਭਾਵਨਾ ਮੈਂ ਚਾਹੁੰਦਾ ਕਿਆਂ ਤੁਹਾਡੇ ਲਈ ਮੈਂ ਕਰ ਕੀ ਸਕਦਾ ਉਹ ਸਾਰੀਆਂ ਗੱਲਾਂ 4 ਜਨਵਰੀ ਨੂੰ ਆਪਾਂ ਸਟੇਜ ਤੋਂ ਡੱਲੇਵਾਲ ਸਾਹਿਬ ਨੂੰ ਲਾਜ਼ਮੀ ਦੋ ਸ਼ਬਦ ਬੁਲਾਵਾਂਗੇ ਪਰ ਭਰਾਵੋ ਡੱਲੇਵਾਲ ਸਾਹਿਬ ਦੇ ਉੱਤੇ ਮਰਨ ਵਰਦੇ ਦਿਨ 40 ਹੋ ਜਾਣਗੇ ਤਾਂ 40 ਦਿਨਾਂ ਦੇ ਵਿੱਚ ਸਥਿਤੀ ਕੀ ਹੋਊਗੀ ਇਹ ਸਾਰਿਆਂ ਦੇ ਸਾਹਮਣੇ ਆ ਦੇਖੋ ਟਾਈਮ ਨਾ ਖੰਜਾਇਓ ਜਿਵੇਂ ਤੁਸੀਂ 30 ਤਰੀਕ ਨੂੰ ਆਪਦੇ ਕਾਰੋਬਾਰ ਛੱਡ ਕੇ ਰੋੜਾ ਤੇ ਆਇਓ ਐਵੇਂ ਜਿੱਕਰ ਪਰਿਵਾਰਾਂ ਸਮੇਤ ਹਰੇਕ ਪਿੰਡਾਂ ਦੇ ਵਿੱਚੋਂ ਬੱਸਾਂ ਟਰੱਕਾਂ ਭਰ ਕੇ ਖਨੌਰੀ ਦੇ ਵਿੱਚ ਲੈ ਕੇ ਆਈਏ ਇਸ ਲਈ ਸਾਰੇ ਅਸੀਂ ਜਿਹੜੇ ਪਹਿਰੇ ਤੇ ਆ ਉਹਦੀ ਪ੍ਰਧਾਨ ਜੀ ਦੀ ਸੁਰੱਖਿਆ ਤਾਂ ਜਿਹੜਾ ਪ੍ਰਬੰਧ ਹੈ ਰੋਸ ਸਖਤ ਕਰਦੇ ਆ ਰੋਸ ਸਖਤ ਕਰਦੇ ਆ ਤਾਂ ਇਸ ਲਈ ਜਿੰਨੀ ਸਾਡੀ ਅੱਜ ਮੋਰਚੇ ਦੇ ਵਿੱਚ ਗਿਣਤੀ ਆਈ ਹੈ ਨੌਜਵਾਨਾਂ ਦੀ ਅਜੇ ਵੀ ਜਿਹੜੀਆਂ ਪਿੰਡਾਂ ਦੇ ਵਿੱਚੋਂ ਨੇੜਲੇ ਪਿੰਡਾਂ ਦੇ ਵਿੱਚੋਂ ਜਿਉਂ-ਜਿਉਂ ਇਹਨਾਂ ਨੂੰ ਹਰਕਤ ਸਰਕਾਰ ਦੀ ਦਿੱਸਦੀ ਹੈ ਸੋਸ਼ਲ ਮੀਡੀਆ ਤੇ ਜੋ ਆਪਣੀ ਗੱਲ ਜਾਂਦੀ ਹੈ ਇਹਨੂੰ ਸੁਣ ਕੇ ਉਹਦੇ ਲੋਕ ਜਿਹੜੇ ਨੌਜਵਾਨ ਮੋਰਚੇ ਚ ਆਏ ਨੇ ਅੱਜ ਵੀ ਹਜ਼ਾਰਾਂ ਨੌਜਵਾਨਾ ਜਿਹੜਾ ਇਸ ਵੇਲੇ ਖਨੌਰੀ ਮੋਰਚੇ ਤੇ ਪਹੁੰਚੇ ਰਹੇ ਡੱਲੇਵਾਲ ਸਾਹਿਬ ਦੇ ਜਿਹੜੀ ਸੁਰੱਖਿਆ ਦਾ ਜਿਹੜਾ ਘੇਰਾ ਹੈ ਹੋਰ ਮਜ਼ਬੂਤ ਕੀਤਾ ਹੈ ਅਸੀਂ ਆਸ ਕਰਾਂਗੇ ਕਿ ਲਗਾਤਾਰ ਤੁਸੀਂ ਮੋਰਚੇ ਤੇ ਵੀ ਗਿਣਤੀ ਵਧਾਉਂਦੇ ਜਾਓ ਤਾ ਸਾਡੀ ਜਿਹੜੀ ਭੀੜ ਹੈ ਇਹ ਕਟੋ-ਕਟ ਬਾਰਡਰ ਤੋਂ ਲੈ ਕੇ ਪਿੱਛੇ ਪਾਤੜਾ ਤੇ ਘਰੋਂ ਜਾਈਏ ਤੇ 4 ਜਨਵਰੀ ਨੂੰ ਆਪਾਂ ਤਾਂ ਲੱਖਾਂ ਕਿਹਾ ਉਹ ਦਿਨ ਯਾਦ ਕਰਿਓ ਜਿੱਦ ਦੇ 10 ਅਕਤੂਬਰ ਆਪਾਂ ਬਰਨਾਲੇ ਦੇ ਵਿੱਚ ਚੱਲਦੇ ਮੋਰਚੇ ਜੋ ਦਿੱਲੀ ਮੋਰਚਾ ਚੱਲਦਾ ਸੀ ਆਪਣਾ ਤੇ ਸਰਕਾਰ ਸਾਡੇ ਤੇ ਉਦਦੇ ਵੀ ਚੱਲਦੇ ਮੋਰਚੇ ਦੇ ਵਿੱਚ ਆਪਣੇ ਝੋਨਾ ਖਰੀਦਣ ਤੋਂ ਪਿੱਛੇ हट ਰਹੀ ਸੀ ਉਦਦੇ ਵੀ ਸ਼ਰਤਾਂ ਲਾ ਰਹੇ ਸੀ ਤਾਂ 10 ਅਕਤੂਬਰ ਨੂੰ ਲੱਖਾਂ ਦਾ ਇਕੱਠ ਕਰਕੇ ਦਾਣਾ ਮੰਡੀ ਦੇ ਵਿੱਚ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਸੀ ਤਾਂ ਤਾਂ ਤਿੰਨੇ ਕਾਨੂੰਨ ਜਿਹੜੇ ਰੱਦ ਹੋਏ ਨੇ ਤੇ ਕੇਂਦਰ ਸਰਕਾਰ ਪੁੱਛਦੀ ਸੀ ਵੀ ਇਹ ਕੀ ਦਾ ਇਕੱਠ ਹੈ ਤੇ ਉਹ ਵੀ ਇਕੱਠ ਢੱਲੇਵਾਲ ਸਾਹਿਬ ਨੇ ਕੀਤਾ ਸੀਗਾ ਇਸ ਲਈ 4 ਜਨਵਰੀ ਨੂੰ ਉਹ ਬਰਨਾਲੇ ਵਾਲਾ ਰਿਕਾਰਡ ਤੋੜ ਕੇ ਪਰਿਵਾਰਾਂ ਸਮੇਤ ਇੱਥੇ ਆਪਾਂ ਜਿਹੜਾ ਲੱਖਾਂ ਦੀ ਗਿਣਤੀ ਚਾਵਾਂਗੇ ਤੇ ਸਰਕਾਰ ਨੂੰ ਮੈਸੇਜ ਦੇਵਾਂਗੇ ਕਿ ਉਹੀ ਡੱਲੇਵਾਲ ਸਾਹਿਬ ਨੇ ਜੇ ਉਹ ਤਿੰਨੇ ਕਾਨੂੰਨ ਰੱਦ ਕਰਵਾ ਸਕਦੇ ਨੇ ਐਮ ਐਸ ਪੀ ਕਾਨੂੰਨ ਬਣਾ ਕੇ ਰਹਿਣਗੇ ਇਸ ਲਈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਪੇਲ ਕਰਦਾ ਇਸ ਵਕਤ ਅਸੀਂ ਖਨੌਰੀ ਵਾ ਸਟੇਜ ਤੇ ਜਿੱਥੇ ਸਾਡੇ ਥੋੜੇ ਨਿਊਰ ਡੱਲੇਵਾਲ ਸਾਹਿਬ ਉਹ ਟਰਾਲੀ ਦੇ ਵਿੱਚ ਪਏ ਨੇ ਜਿੱਥੇ ਇਹਨੂੰ ਅੱਜ 36 ਦਿਨ ਹੋ ਗਏ ਨੇ ਆਉ ਭਰਾਵੋ ਹਮਲਾ ਮਾਰ ਗਏ ਤਾਂ ਆਪਾਂ ਇਹ ਸਾਰੀ ਸਥਿਤੀ 'ਚ ਸਰਕਾਰ ਨੂੰ ਵਾਪਸ ਮੋੜ ਕੇ ਇਹ ਮੰਗਾਂ ਲਾਗੂ ਕਰਵਾਈਏ ਇਹ ਸਾਸ ਦੇ ਨਾਲ ਸਾਰਿਆਂ ਦਾ ਧੰਨਵਾਦ ਉਹ ਵਾਈਪੀ ਕਾਰਡਸ ਮੇਰੇ ਨਾਲ